ਸਹਿਜ ਗੁਫਾ ਮਹਿ ਆਸਣ ਬਾਧਿਆ। ਜੋਗੀ ਗੁਫਾ ਵਿੱਚ ਬੈਠ ਕੇ ਆਸਣ ਲਾਉਂਦਾ ਹੈ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ ਤਾਂ ਮੈਂ ਆਤਮਿਕ ਅਡੋਲਤਾ ਦੀ ਗੁਫਾ ਵਿੱਚ ਆਪਣਾ ਆਸਣ ਜਮਾ ਲਿਆ ਹੈ। ਆਤਮਿਕ ਕਰਕੇ ਆਤਮਿਕ ਅਵਸਥਾ ਦੀ ਗੁਫਾ ਟਿਕਾਓ। ਮਹਾਰਾਜ ਕਹਿੰਦੇ ਜੋਗੀ ਭਾਵੇਂ ਗੁਫਾ ਵਿੱਚ ਬੈਠ ਕੇ ਆਸਣ ਲਾਉਂਦੇ ਹਨ, ਪਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਗੁਰੂ ਦੀ ਕਿਰਪਾ ਨਾਲ ਪ੍ਰਭੂ ਪਤੀ ਮਿਲਦਾ ਤੇ ਆਤਮਿਕ ਅਡੋਲਤਾ ਦੀ ਗੁਫਾ ਵਿੱਚ ਫਿਰ ਆਸਣ ਲੱਗਦਾ ਮਨੁੱਖ ਦਾ, ਫੇਰ ਜੰਮਦਾ ਆਸਣ। ਜੋਤ ਸਰੂਪ ਅਨਹਦ ਵਾਜਿਆ। ਮਹਾਰਾਜ ਕਹਿੰਦੇ ਮੇਰੇ ਅੰਦਰ, ਮਹਾਰਾਜ ਸਮਝਾਉਣਾ ਕਰਦੇ ਨੇ ਮਨੁੱਖਤਾ ਨੂੰ ਵੀ ਮੇਰੇ ਅੰਦਰ ਨਿਰੇ ਨੂਰ ਹੀ ਨੂਰ ਰੂਪ ਪਰਮਾਤਮਾ ਦੇ ਮਿਲਾਪ ਦਾ ਇੱਕ ਰਸ ਵਾਜਾ ਵੱਜਣ ਲੱਗ ਪਿਆ ਹੈ। ਮਤਲਬ ਸੁਰਤ ਪ੍ਰਭੂ ਪਰਮਾਤਮਾ ਦੇ ਨਾਲ ਨਾਲ ਜੁੜ ਗਈ, ਨਾਮ ਨਾਲ ਜੁੜ ਗਈ, ਸਹਿਜ ਅਵਸਥਾ ਬਣ ਗਈ ਮਨ ਦੀ। ਮਹਾ ਆਨੰਦ ਗੁਰ ਸ਼ਬਦ ਵਿਚਾਰ। ਗੁਰੂ ਦੇ ਸ਼ਬਦ ਵਿਚਾਰ ਵਿਚਾਰ ਕੇ ਮੇਰੇ ਅੰਦਰ ਵੱਡਾ ਆਤਮਿਕ ਆਨੰਦ ਪੈਦਾ ਹੋ ਰਿਹਾ ਹੈ। ਪਿਰ ਸਿਉ ਰਾਤੀ ਧੰਨ ਸੁਹਾਗਣ ਨਾਰ। ਮਹਾਰਾਜ ਕਹਿੰਦੇ ਹੇ ਲੋਕੋ, ਧੰਨ ਹੈ ਉਹ ਜੀਵ ਇਸਤਰੀ, ਭਾਗਾਂ ਵਾਲੀ ਹੈ ਉਹ ਜੀਵ ਇਸਤਰੀ ਜਿਹੜੀ ਪ੍ਰਭੂ ਪਤੀ ਦੇ ਪਿਆਰ ਰੰਗ ਨਾਲ ਰੰਗੀ ਗਈ। ਜਨ ਨਾਨਕ ਬੋਲੇ ਬ੍ਰਹਮ ਵਿਚਾਰ। ਮਹਾਰਾਜ ਕਹਿੰਦੇ ਹੇ ਭਾਈ, ਦਾਸ ਨਾਨਕ ਪ੍ਰਮਾਤਮਾ ਦੇ ਗੁਣਾਂ ਦਾ ਵਿਚਾਰ ਹੀ ਉਚਾਰਦਾ ਰਹਿੰਦਾ ਹੈ ਤੇ ਜੋ ਸੁਣੇ ਕਮਾਵੇ ਸੋ ਉਤਰੇ ਪਾਰ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਭਾਈ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਹੈ ਤੇ ਉਸ ਅਨੁਸਾਰ ਆਪਣਾ ਜੀਵਨ ਉੱਚਾ ਕਰਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਜਨਮ ਨ ਮਰੈ ਨ ਆਵੇ ਨ ਜਾਏ, ਹਰ ਸੇਤੀ ਉਹ ਰਹੈ ਸਮਾਏ। ਮਹਾਰਾਜ ਕਹਿੰਦੇ ਉਹ ਮੁੜ ਮੁੜ ਨਾ ਜੰਮਦਾ ਹੈ ਨਾ ਮਰਦਾ ਹੈ, ਜਨਮ ਮਰਨ ਖਤਮ। ਜਨਮ ਤੇ ਮਰਨ ਖਤਮ ਹੋ ਜਾਂਦਾ ਉਸ ਮਨੁੱਖ ਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ, ਸ਼ਬਦ ਵਿਚਾਰ ਨਾਲ ਜੁੜਿਆ ਰਹਿੰਦਾ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਮਹਾਰਾਜ ਕਹਿੰਦੇ ਜਗਤ ਵਿੱਚ ਮੁੜ ਮੁੜ ਨਾ ਉਹ ਆਉਂਦਾ ਹੈ ਤੇ ਨਾ ਇੱਥੋਂ ਮੁੜ ਮੁੜ ਜਾਂਦਾ ਹੈ, ਜਨਮ ਮਰਨ ਖਤਮ ਹੋਏਗਾ ਕਦੋਂ? ਹਰ ਸੇਤੀ ਉਹ ਰਹੇ ਸਮਾਏ। ਹਰੀ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ, ਉਸ ਦੀ ਯਾਦ ਵਿੱਚ ਲੀਨ ਰਹਿੰਦਾ ਹੈ ਜਿਹੜਾ ਮਨੁੱਖ। ਆਸਾ ਮਹੱਲਾ ਪੰਜਵਾਂ।
ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਪੂਰੀ ਆਚਾਰ। ਆਤਮਾ ਦੇ ਕੰਮ ਆਉਣ ਵਾਲੀ ਪ੍ਰਮਾਤਮਾ ਦੀ ਭਗਤੀ ਮਾਨੋ ਮਿੱਠੇ ਸੁਭਾਅ ਵਾਲੀ ਇਸਤਰੀ ਹੈ। ਰੂਪ ਅਨੂਪ ਪੂਰੀ ਆਚਾਰ, ਜੋ ਰੂਪ ਵਿੱਚ ਬੇਮਿਸਾਲ ਹੈ, ਜੋ ਆਚਰਨ ਵਿੱਚ ਮੁਕੰਮਲ ਹੈ। ਜਿਤ ਗ੍ਰਹਿ ਬਸੈ ਸੋ ਗ੍ਰਹਿ ਸੋਭਾਵੰਤ। ਮਹਾਰਾਜ ਕਹਿੰਦੇ ਜਿਸ ਹਿਰਦੇ ਘਰ ਵਿੱਚ ਇਹ ਇਸਤਰੀ ਵਸਦੀ ਹੈ, ਉਹ ਘਰ ਸੋਭਾ ਵਾਲਾ ਬਣ ਜਾਂਦਾ ਹੈ। ਗੁਰਮੁਖ ਪਾਈ ਕਨੈ ਬਿਰਲੇ ਜੰਤਾ। ਮਹਾਰਾਜ ਕਹਿੰਦੇ ਪਰ ਕਿਸੇ ਬਿਰਲੇ ਜੀਵ ਨੇ ਗੁਰੂ ਦੀ ਸ਼ਰਨ ਪੈ ਕੇ ਇਹ ਇਸਤਰੀ ਪ੍ਰਾਪਤ ਕੀਤੀ ਹੈ। ਸੁਕਰਨੀ ਕਾਮਣ ਸੁਕਰਨੀ ਕਾਮਣ ਗੁਰ ਮਿਲ ਹਮ ਪਾਈ, ਜਜ ਕਾਜ ਪ੍ਰਥਾਏ ਸੁਹਾਈ। ਹੇ ਭਾਈ, ਗੁਰੂ ਨੂੰ ਮਿਲ ਕੇ ਮੈਂ ਸ੍ਰੇਸ਼ਟ ਕਰਨੀ ਰੂਪ ਇਸਤਰੀ ਹਾਸਲ ਕੀਤੀ ਹੈ, ਜਿਹੜੀ ਵਿਆਹ ਸ਼ਾਦੀਆਂ ਵਿੱਚ ਹਰ ਥਾਂ ਸੋਹਣੀ ਲੱਗਦੀ ਹੈ। ਰਹਾਉ। ਜਿਚਰ ਬਸੀ ਪਿਤਾ ਕੇ ਸਾਥ, ਤਿਚਰ ਕੰਤ ਬਹੁ ਫਿਰੇ ਉਦਾਸ। ਮਹਾਰਾਜ ਕਹਿੰਦੇ ਇਹ ਭਗਤੀ ਰੂਪ ਇਸਤਰੀ ਜਿਤਨਾ ਚਿਰ ਗੁਰੂ ਦੇ ਪਾਸ ਹੀ ਰਹਿੰਦੀ ਹੈ, ਉਤਨਾ ਚਿਰ ਜੀਵ ਬਹੁਤ ਭਟਕਦਾ ਫਿਰਦਾ ਹੈ। ਵਾਹਿਗੁਰੂ। ਇਹ ਭਗਤੀ ਰੂਪ ਇਸਤਰੀ ਜਿਤਨਾ ਚਿਰ ਗੁਰੂ ਦੇ ਪਾਸ ਹੀ ਰਹਿੰਦੀ ਹੈ ਤੇ ਉਤਨਾ ਚਿਰ ਜੀਵ ਬਹੁਤ ਭਟਕਦਾ ਫਿਰਦਾ ਹੈ। ਤਿਚਰ ਕੰਤ ਬਹੁ ਫਿਰੇ ਉਦਾਸ। ਜੀਵ ਇਸਤਰੀ ਦਾ ਕੰਤ ਮਨ ਕਹਿ ਲਓ ਨਾ, ਜੀਵ ਜਿਹੜਾ ਆ ਬੋਲ ਰਿਹਾ। ਮਹਾਰਾਜ ਕਹਿੰਦੇ ਤਿਚਰ ਕੰਤ ਬਹੁ ਫਿਰੇ ਉਦਾਸ, ਓਨਾ ਚਿਰ ਜੀਵ ਬਹੁਤ ਭਟਕਦਾ ਫਿਰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਕਰ ਸੇਵਾ ਸਤਪੁਰਖ ਮਨਾਇਆ। ਜਦੋਂ ਗੁਰੂ ਦੀ ਰਾਹੀਂ ਜੀਵ ਨੇ ਸੇਵਾ ਕਰਕੇ ਪ੍ਰਮਾਤਮਾ ਨੂੰ ਪ੍ਰਸੰਨ ਕੀਤਾ, ਗੁਰ ਆਣੀ ਘਰ ਮਹਿ ਤਾਂ ਸਰਬ ਸੁਖ ਪਾਇਆ। ਤਦੋਂ ਗੁਰੂ ਨੇ ਇਸ ਦੇ ਹਿਰਦੇ ਘਰ ਵਿੱਚ ਲਿਆ ਬਿਠਾਈ ਤੇ ਇਸ ਨੇ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ।
ਪਹਿਲਾਂ ਵਾਲਾ ਸ਼ਬਦ ਮੈਂ ਫੇਰ ਪੜ੍ਹਾਂ ਜੀ ਇੱਕ ਵਾਰੀ। ਜਿਚਰ ਬਸੀ ਪਿਤਾ ਕੇ ਸਾਥ, ਇਹ ਭਗਤੀ ਰੂਪ ਇਸਤਰੀ ਜਿਤਨਾ ਚਿਰ ਗੁਰੂ ਦੇ ਪਾਸ ਹੀ ਰਹਿੰਦੀ ਹੈ, ਤਿਚਰ ਕੰਤ ਬਹੁ ਫਿਰੇ ਉਦਾਸ, ਉਤਨਾ ਚਿਰ ਜੀਵ ਬਹੁਤ ਭਟਕਦਾ ਫਿਰਦਾ ਹੈ। ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮਹਿ ਤਾਂ ਸਰਬ ਸੁਖ ਪਾਇਆ। ਜਦੋਂ ਗੁਰੂ ਦੀ ਰਾਹੀਂ ਜੀਵ ਨੇ ਸੇਵਾ ਕਰਕੇ ਪ੍ਰਮਾਤਮਾ ਨੂੰ ਪ੍ਰਸੰਨ ਕੀਤਾ, ਤਾਂ ਫੇਰ ਮਹਾਰਾਜ ਕਹਿੰਦੇ ਤਦੋਂ ਗੁਰੂ ਨੇ ਇਸ ਦੇ ਹਿਰਦੇ ਘਰ ਵਿੱਚ ਲਿਆ ਬਿਠਾਈ ਤੇ ਇਸ ਨੇ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ। ਅੱਗੇ ਬਤੀਹੀ ਸੁਲੱਖਣੀ ਸੱਚ ਸੰਤਤ, ਬਤੀਹੀ ਸੁਲੱਖਣੀ ਸੱਚ ਸੰਤਤ ਪੂਤ, ਆਗਿਆਕਾਰੀ ਸੁਘੜ ਸਰੂਪ। ਇਹ ਭਗਤੀ ਰੂਪ ਇਸਤਰੀ ਦਇਆ, ਨਿਮਰਤਾ, ਲੱਜਾ ਆਦਿਕ 32 ਸੋਹਣੇ ਲੱਛਣਾਂ ਵਾਲੀ ਹੈ। ਸਦਾ ਥਿਰ ਪ੍ਰਮਾਤਮਾ ਦਾ ਨਾਮ ਇਸ ਦੀ ਸੰਤਾਨ ਹੈ, ਪੁੱਤਰ ਹਨ। ਆਗਿਆਕਾਰੀ ਸੁਘੜ ਸਰੂਪ, ਇਹ ਇਸਤਰੀ ਆਗਿਆ ਵਿੱਚ ਤੁਰਨ ਵਾਲੀ ਹੈ, ਸੁਚੱਜੀ ਹੈ, ਸੋਹਣੇ ਰੂਪ ਵਾਲੀ ਹੈ। ਇਛ ਪੂਰੇ ਮਨ ਕੰਤ ਸੁਆਮੀ, ਸਗਲ ਸੰਤੋਖੀ ਦੇਰ ਜੇਠਾਨੀ। ਜੀਵ ਕੰਤ ਖਸਮ ਦੀ ਹਰੇਕ ਇੱਛਾ ਇਹ ਪੂਰੀ ਕਰਦੀ ਹੈ ਤੇ ਦਰਾਣੀ ਜਠਾਣੀ ਆਸਾ ਤ੍ਰਿਸ਼ਨਾ ਨੂੰ ਇਹ ਹਰ ਤਰ੍ਹਾਂ ਸੰਤੋਖ ਦਿੰਦੀ ਹੈ, ਸ਼ਾਂਤ ਕਰਦੀ ਹੈ। ਸਭ ਪਰਵਾਰੇ ਮਾਹੇ ਸ੍ਰੇਸ਼ਟ। ਮਿੱਠਾ ਬੋਲ, ਨਿਮਰਤਾ, ਸੇਵਾ, ਦਾਨ, ਦਇਆ, ਸਾਰੇ ਆਤਮਿਕ ਪਰਿਵਾਰ ਵਿੱਚ ਭਗਤੀ ਸਭ ਤੋਂ ਉੱਤਮ ਹੈ। ਮਿੱਠਾ ਬੋਲ, ਮਿੱਠਾ ਬੋਲਣਾ, ਨਿਮਰਤਾ, ਮਨ ਨੂੰ ਨੀਵਾਂ ਰੱਖਣਾ, ਉੱਚਾ ਨਹੀਂ ਬੋਲਣਾ, ਹੰਕਾਰੀ ਨਹੀਂ ਹੋਣਾ, ਤੇ ਸੇਵਾ ਦਾਨ, ਸੇਵਾ ਵੀ ਕਰਦੀ ਆ, ਦਾਨ ਵੀ, ਦਇਆ, ਦਾਨ ਕਾਹਦਾ? ਦਇਆ ਦਾ ਵੀ ਦਇਆ ਰੱਖਦੀ ਆ, ਜੀਵ ਦਇਆ ਰੱਖਦਾ ਹਰੇਕ ਜੀਵ ਤੇ। ਤੇ ਸਾਰੇ ਆਤਮਿਕ ਪਰਿਵਾਰ ਵਿੱਚ ਭਗਤੀ ਸਭ ਤੋਂ ਉੱਤਮ ਹੈ।
ਇਹ ਭਗਤੀ ਸਾਰਿਆਂ ਤੋਂ ਉੱਚੀ ਹੈ। ਮਿੱਠਾ ਬੋਲਣਾ, ਨਿਮਰਤਾ ਰੱਖਣੀ, ਸੇਵਾ ਭਾਵਨਾ ਰੱਖਣੀ, ਦਇਆ ਕਰਨੀ, ਠੀਕ ਹੈ ਜੀ, ਇਹ ਭਗਤੀ ਉੱਚੀ ਆ, ਉੱਤਮ ਹੈ। ਮਹਾਰਾਜ ਕਹਿੰਦੇ ਮੱਤੀ ਦੇਵੀ ਦੇਵਰ ਜੇਠ, ਮੱਤੀ ਦੇਵੀ ਦੇਵਰ ਜੇਸਟ, ਸਾਰੇ ਦਿਓਰਾਂ ਜੇਠਾਂ ਗਿਆਨ ਇੰਦਰੀਆਂ ਨੂੰ ਮੱਤਾਂ ਦੇਣ ਵਾਲੀ ਹੈ, ਚੰਗੇ ਰਾਹ ਪਾਉਣ ਵਾਲੀ ਹੈ ਗੁਰਮਤ। ਧੰਨ ਸੋ ਗ੍ਰਹਿ ਜਿਤ ਪ੍ਰਗਟੀ ਆਏ। ਮਹਾਰਾਜ ਸਮਝਾਉਣਾ ਕਰਦੇ ਨੇ, ਉਹ ਹਿਰਦਾ ਘਰ ਭਾਗਾਂ ਵਾਲਾ ਹੈ ਜਿਸ ਘਰ ਵਿੱਚ ਇਹ ਭਗਤੀ ਇਸਤਰੀ ਆ ਦਰਸ਼ਨ ਦਿੰਦੀ ਹੈ। ਜਨ ਨਾਨਕ ਸੁਖੇ ਸੁਖ ਵਿਹਾਏ। ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਗਟ ਹੁੰਦੀ ਹੈ ਉਸ ਦੀ ਉਮਰ ਸੁੱਖ ਆਨੰਦ ਵਿੱਚ ਬੀਤਦੀ ਹੈ। ਆਸਾ ਮਹੱਲਾ ਪੰਜਵਾਂ। ਮਤਾ ਕਰੋ ਸੋ ਪੱਕਣ ਨਾ ਦੇਈ, ਮਤਾ ਕਰੋ ਸੋ ਪੱਕਣ ਨਾ ਦੇਈ, ਸੀਲ ਸੰਜਮ ਕੈ ਨਿਕਟ ਕਰੋਈ, ਨਿਕਟ ਖਲੋਈ। ਆਤਮਾ ਅਡੋਲਤਾ ਵਾਸਤੇ ਮੈਂ ਜਿਹੜੀ ਵੀ ਸਲਾਹ ਕਰਦਾ ਹਾਂ ਉਸ ਨੂੰ ਇਹ ਮਾਇਆ ਸਿਰੇ ਨਹੀਂ ਚੜ੍ਹਨ ਦਿੰਦੀ। ਸਮਝਾਉਣਾ ਕਰਦੇ ਨੇ ਗੁਰੂ ਜੀ। ਤੇ ਸੀਲ ਸੰਜਮ ਕੈ ਨਿਕਟ ਖਲੋਈ, ਮਿੱਠੇ ਸੁਭਾਅ ਅਤੇ ਸੰਜਮ ਦੇ ਇਹ ਹਰ ਵੇਲੇ ਨੇੜੇ ਰਾਖੀ ਬਣ ਕੇ ਖਲੋਤੀ ਰਹਿੰਦੀ ਹੈ। ਇਸ ਵਾਸਤੇ ਮੈਂ ਨਾ ਸੀਲ ਹਾਸਲ ਕਰ ਸਕਦਾ ਹਾਂ ਨਾ ਸੰਜਮ। ਮਿੱਠਾ ਸੁਭਾਅ, ਸੰਜਮ, ਸਹਿਣਸ਼ੀਲਤਾ ਕਹੋ। ਬੇਸ ਕਰੇ ਬਹੁ ਰੂਪ ਦਿਖਾਵੇ, ਗ੍ਰਹਿ ਬਸਨ ਨਾ ਦੇਈ ਵੱਖ ਵੱਖ ਭਰਮਾਵੇ। ਮਹਾਰਾਜ ਕਹਿੰਦੇ ਇਹ ਮਾਇਆ ਅਨੇਕਾਂ ਵੇਸ ਕਰਦੀ ਹੈ, ਅਨੇਕਾਂ ਰੂਪ ਵਿਖਾਉਂਦੀ ਹੈ ਤੇ ਹਿਰਦੇ ਘਰ ਵਿੱਚ ਮੈਨੂੰ ਟਿਕਣ ਨਹੀਂ ਦਿੰਦੀ, ਕਈ ਤਰੀਕਿਆਂ ਨਾਲ ਭਟਕਾਉਂਦੀ ਫਿਰਦੀ ਹੈ। ਜਿਹੜੀ ਮੋਹ ਮਾਇਆ ਬਹੁਤ ਸਾਰਿਆਂ ਤਰੀਕਿਆਂ ਦੇ ਨਾਲ ਭਟਕਾਉਂਦੀ ਫਿਰਦੀ ਆ, ਮਨ ਨੂੰ ਟਿਕਣ ਨਹੀਂ ਦਿੰਦੀ। ਘਰ ਕੀ ਨਾਇਕ ਘਰ ਵਾਸ ਨਾ ਦੇਵੇ, ਜਤਨ ਕਰੂੰ ਉਰਝਾਏ ਪਰੇਵੇ। ਮਹਾਰਾਜ ਕਹਿੰਦੇ ਇਹ ਮਾਇਆ ਮੇਰੇ ਹਿਰਦੇ ਘਰ ਦੀ ਮਾਲਕ ਬਣ ਬੈਠੀ ਹੈ। ਸਮਝਾਉਣਾ ਕੀਤਾ ਮਹਾਰਾਜ ਨੇ, ਮਹਾਰਾਜ ਨੂੰ ਨਹੀਂ ਇਹ ਪਹੁੰਚ ਸਕਦੀ, ਇਹ ਧਿਆਨ ਰੱਖਿਓ, ਕਿਉਂਕਿ ਕਈ ਵਾਰੀ ਸਮਝ ਹੋਰ ਹਿਸਾਬ ਨਾਲ ਆ ਜਾਂਦੀ ਹੈ।
ਵੀ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਹੇ ਮਨ, ਇਹ ਮਾਇਆ ਮੇਰੇ ਹਿਰਦੇ ਘਰ ਦੀ ਮਾਲਕ ਬਣ ਬੈਠੀ ਹੈ। ਮਨੁੱਖਤਾ ਨੂੰ ਸਮਝਾਇਆ ਸਤਿਗੁਰਾਂ ਨੇ ਉੱਤਮ ਪੁਰਖ ਵਿੱਚ ਬੋਲ ਕੇ, ਆਪਦੇ ਤੇ ਢੁਕਾ ਕੇ ਗੱਲ। ਸਤਿਗੁਰਾਂ ਨੂੰ ਨਹੀਂ ਮਾਇਆ ਪੋਹ ਸਕਦੀ। ਜੇ ਮਾਇਆ ਪੋਂਹਦੀ ਹੁੰਦੀ ਤਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਦੀ ਨਾ ਲੰਘ ਕੇ ਆਉਂਦੇ, ਫਿਰ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਉਂਦੇ, ਕਿਉਂਕਿ ਪੁੱਤਰਾਂ ਦੇ ਰੂਪ ਵਿੱਚ ਵੀ ਮਾਇਆ ਹੀ ਸੀ। ਜੇ ਆਪਾਂ ਇੱਕ ਗੱਲ ਮੰਨੀਏ ਤਾਂ ਪਿਆਰ ਤੇ ਉਹ, ਕਿਉਂਕਿ ਸਤਿਗੁਰਾਂ ਨੂੰ ਨਹੀਂ ਮਾਇਆ ਪਾਉਂਦੀ, ਪੋਹ ਨਹੀਂ ਸਕਦੀ, ਉਹਨਾਂ ਦੇ ਨੇੜੇ ਨਹੀਂ ਲੱਗ ਸਕਦੀ, ਨੇੜੇ ਢੁੱਕ ਨਹੀਂ ਸਕਦੀ। ਇਹ ਧਿਆਨ 'ਚ ਰੱਖਿਓ ਵੀਰ। ਉਹ ਤਾਂ ਸਤਿਗੁਰਾਂ ਨੇ ਆਪਣੇ ਤੇ ਢੁਕਾ ਕੇ ਗੱਲ ਉੱਤਮ ਪੁਰਖ ਵਿੱਚ ਬੋਲ ਕੇ ਦੱਸਿਆ, ਸਮਝਾਉਣਾ ਕੀਤਾ ਮਨੁੱਖਤਾ ਨੂੰ ਵੀ ਮਨੁੱਖ, ਇਹ ਮਾਇਆ ਮੇਰੇ ਹਿਰਦੇ ਘਰ ਦੀ ਮਾਲਕ ਬਣ ਬੈਠੀ ਹੈ। ਆਪਾਂ ਆਪਣੇ ਆਪ ਤੇ ਸਮਝ ਲਾਉਣੀ ਆ ਗੱਲ। ਮੈਨੂੰ ਘਰ ਦਾ ਵਸੇਬਾ ਦਿੰਦੀ ਹੀ ਨਹੀਂ, ਮੈਨੂੰ ਘਰ ਦਾ ਵਸੇਬਾ ਦਿੰਦੀ ਨਹੀਂ, ਮੈਨੂੰ ਆਤਮਿਕ ਅਡੋਲਤਾ ਨਹੀਂ ਮਿਲਣ ਦਿੰਦੀ। ਜਤਨ ਕਰੂੰ ਉਰਝਾਏ ਪਰੇਵੇ। ਜੇ ਮੈਂ ਆਤਮਿਕ ਅਡੋਲਤਾ ਲਈ ਯਤਨ ਕਰਦਾ ਹਾਂ ਤਾਂ ਸਗੋਂ ਵਧੀਆ ਉਲਝਣ ਪਾ ਦਿੰਦੀ ਹੈ। ਰਹਾਉ। ਧੁਰ ਕੀ ਭੇਜੀ ਆਈ ਅਮਰ। ਇਹ ਮਾਇਆ ਧੁਰ ਦਰਗਾਹ ਤੋਂ ਤਾਂ ਸੇਵਕਾਂ ਬਣਾ ਕੇ ਭੇਜੀ ਹੋਈ ਹੈ। ਇਹ ਮਾਇਆ ਧੁਰ ਦਰਗਾਹ ਤੋਂ ਤਾਂ ਸੇਵਕਾ ਬਣਾ ਕੇ ਭੇਜੀ ਹੋਈ ਹੈ। ਜਗਤ ਵਿੱਚ ਆਈ ਹੈ, ਭੇਜੀ ਹੋਈ ਜਗਤ ਵਿੱਚ ਆਈ ਹੈ ਇਹ ਮੋਹ ਮਾਇਆ। ਨੌ ਖੰਡ ਜੀਤੇ ਸਭ ਥਾਨ ਥਨੰਤਰ। ਪਰ ਇੱਥੇ ਆ ਕੇ ਇਸ ਨੇ ਨੌ ਖੰਡਾਂ ਵਾਲੀ ਸਾਰੀ ਧਰਤੀ ਜਿੱਤ ਲਈ ਹੈ, ਸਾਰੇ ਹੀ ਥਾਂ ਜਿੱਤ ਲਏ ਹਨ। ਤਟ ਤੀਰਥ ਨਾ ਛੋਡੇ ਜੋਗ ਸੰਨਿਆਸ। ਮਹਾਰਾਜ ਕਹਿੰਦੇ ਨਦੀਆਂ ਦੇ ਕੰਢੇ ਉੱਤੇ, ਹਰੇਕ ਤੀਰਥ ਉੱਤੇ ਬੈਠੇ ਯੋਗ ਸਾਧਨ ਕਰਨ ਵਾਲੇ ਤੇ ਸੰਨਿਆਸ ਧਾਰਨ ਵਾਲੇ ਵੀ ਇਸ ਮਾਇਆ ਨੇ ਨਹੀਂ ਛੱਡੇ। ਸਾਰਿਆਂ ਤੇ ਪ੍ਰਭਾਵ ਪਾਉਂਦੀ ਹੈ। ਛੁੱਟਦਾ ਕਦੋਂ ਇਨਸਾਨ ਇਸ ਮਾਇਆ ਦੇ ਪੰਜੇ ਚੋਂ? ਗੁਰੂ ਦੇ ਗਿਆਨ ਨਾਲ ਜੁੜ ਕੇ। ਪੜ੍ਹ ਥਾਕੇ ਸਿਮਰਤ ਵੇਦ ਅਭਿਆਸ। ਸਿਮਰਤੀਆਂ ਪੜ੍ਹ ਪੜ੍ਹ ਕੇ ਤੇ ਵੇਦਾਂ ਦੇ ਪਾਠ ਦੇ ਅਭਿਆਸ ਕਰ ਕਰਕੇ ਪੰਡਤ ਲੋਕ ਵੀ ਇਸ ਦੇ ਸਾਹਮਣੇ ਹਾਰ ਗਏ ਹਨ।
ਜਹ ਬੈਸੋ ਤਹ ਨਾਲੇ ਬੈਸੇ। ਮੈਂ ਜਿੱਥੇ ਵੀ ਜਾ ਕੇ ਬੈਠਦਾ ਹਾਂ, ਇਹ ਮਾਇਆ ਮੇਰੇ ਨਾਲ ਹੀ ਆ ਬੈਠਦੀ ਹੈ। ਸਗਲ ਭਵਨ ਮਹਿ ਸਬਲ ਪਰਵੇਸੇ। ਇਹ ਬੜੇ ਬਲ ਵਾਲੀ ਹੈ, ਸਾਰੇ ਹੀ ਭਵਨਾਂ ਵਿੱਚ ਜਾ ਪਹੁੰਚਦੀ ਹੈ। ਹੋਸੀ ਸ਼ਰਨ ਪਿਆ ਰਹਿਣ ਨ ਪਾਈ। ਕਿਸੇ ਕਮਜ਼ੋਰ ਦੀ ਸ਼ਰਨ ਪਿਆ ਇਹ ਮੈਥੋਂ ਪਰੇ ਨਹੀਂ ਹਟਦੀ। ਹੁਣ ਸਮਝਾਉਣਗੇ ਸਤਿਗੁਰੂ। ਕਹੋ ਮੀਤਾ ਹਉ ਕੈ ਪਹਿ ਜਾਈ। ਸੋ ਹੇ ਮਿੱਤਰ, ਹੇ ਮਿੱਤਰ, ਦੱਸ ਇਸ ਮਾਇਆ ਤੋਂ ਖਹਿੜਾ ਛਡਾਉਣ ਲਈ ਮੈਂ ਕਿਸ ਦੇ ਚਰਨੀਂ ਲੱਗਾਂ ਜਾ ਕੇ, ਕਿਸ ਦੇ ਦਰ ਤੇ ਪੁਕਾਰ ਕਰਾਂ? ਹੁਣ ਮਹਾਰਾਜ ਦੱਸਦੇ ਨੇ, ਸੁਣ ਉਪਦੇਸ਼ ਸਤਿਗੁਰ ਪਹਿ ਆਇਆ, ਗੁਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਮਹਾਰਾਜ ਕਹਿੰਦੇ ਸਤਸੰਗੀ ਮਿੱਤਰ ਪਾਸੋਂ ਉਪਦੇਸ਼ ਸੁਣ ਕੇ ਮੈਂ ਗੁਰੂ ਦੇ ਪਾਸ ਆਇਆ ਹਾਂ। ਵੀ ਗੁਰੂ ਦੀ ਸਿਫਤ ਸਲਾਹ ਸੁਣੀ ਗੁਰੂ ਦੇ ਪਿਆਰਿਆਂ ਤੋਂ ਤੇ ਗੁਰੂ ਦੀ ਸ਼ਰਨ ਵਿੱਚ ਆ ਗਏ ਆਪਾਂ। ਸਤਸੰਗੀ ਆ ਜਿਹੜੇ ਸੱਤ ਦੀ, ਸੱਤ ਮੈਨੇ ਸੱਚ ਦੀ ਸੰਗਤ ਕਰਨ ਵਾਲੇ ਸੱਚੇ ਮਿੱਤਰਾਂ ਪਾਸੋਂ ਉਪਦੇਸ਼ ਸੁਣ ਕੇ ਮੈਂ ਗੁਰੂ ਦੇ ਪਾਸ ਆਇਆ ਹਾਂ। ਤੇ ਗੁਰ ਹਰ ਨਾਮ, ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਤੇ ਗੁਰੂ ਨੇ ਪਰਮਾਤਮਾ ਦਾ ਨਾਮ ਮੰਤਰ ਮੈਨੂੰ ਮੇਰੇ ਹਿਰਦੇ ਵਿੱਚ ਪੱਕਾ ਕਰਾ ਕੇ ਦੇ ਦਿੱਤਾ। ਤੇ ਫੇਰ ਨਿਜ ਘਰ ਵਸਿਆ ਗੁਣ ਗਾਏ ਅਨੰਤ। ਫੇਰ ਹਿਰਦੇ ਘਰ ਵਿੱਚ, ਨਿੱਜੀ ਘਰ ਵਿੱਚ ਫੇਰ ਵਸਦਾ ਮਨ, ਫਿਰ ਭਟਕਣਾ ਤੋਂ ਮੁੱਕਦਾ, ਬਚਦਾ ਇਹ ਜਦੋਂ ਗੁਰੂ ਦੇ ਗਿਆਨ ਨਾਲ ਜੁੜਦਾ। ਮਹਾਰਾਜ ਕਹਿੰਦੇ ਨਿਜ ਘਰ ਵਸਿਆ ਗੁਣ ਗਾਏ ਅਨੰਤ। ਉੱਥੇ ਨਾਮ ਮੰਤਰ ਦੀ ਬਰਕਤ ਨਾਲ ਬੇਅੰਤ ਪਰਮਾਤਮਾ ਦੇ ਗੁਣ ਗਾ ਗਾ ਕੇ ਮੈਂ ਹੁਣ ਆਪਣੇ ਹਿਰਦੇ ਵਿੱਚ ਆ ਵਸਿਆ ਹਾਂ। ਨਹੀਂ ਤਾਂ ਇਹ ਹਿਰਦੇ ਘਰ ਵਿੱਚ ਵਸਣ ਨਹੀਂ ਦਿੰਦੀ ਮੋਹ ਮਾਇਆ ਜਿਹੜੀ, ਨਾਮ ਬਾਣੀ ਨਾਲ ਨਹੀਂ ਜੁੜਨ ਦਿੰਦੀ। ਅੱਗੇ ਮਹਾਰਾਜ ਦੱਸਦੇ ਨੇ, ਪ੍ਰਭ ਮਿਲਿਓ ਨਾਨਕ ਭਏ ਅਚਿੰਤਾ। ਹੇ ਨਾਨਕ, ਹੁਣ ਮੈਨੂੰ ਪਰਮਾਤਮਾ ਮਿਲ ਪਿਆ ਹੈ ਤੇ ਮੈਂ ਮਾਇਆ ਦੇ ਹੱਲਿਆਂ ਵੱਲੋਂ ਬੇਫਿਕਰ ਹੋ ਕੇ ਗਿਆ ਹਾਂ। ਹੁਣ ਨਹੀਂ ਮਾਇਆ ਦੇ ਹੱਲੇ ਮੈਨੂੰ ਤੰਗ ਕਰ ਸਕਦੇ। ਮਹਾਰਾਜ ਨੇ ਸਮਝਾਉਣਾ ਕੀਤਾ। ਘਰ ਮੇਰਾ ਇਹ ਨਾਇਕ ਹਮਾਰੀ, ਘਰ ਮੇਰਾ ਇਹ ਨਾਇਕ ਹਮਾਰੀ, ਇਹ ਅਮਰ ਹਮ ਗੁਰ ਕੀਏ ਦਰਬਾਰੀ। ਮਹਾਰਾਜ ਕਹਿੰਦੇ ਹੁਣ ਇਹ ਹਿਰਦਾ ਘਰ ਮੇਰਾ ਆਪਣਾ ਘਰ ਬਣ ਗਿਆ ਹੈ। ਇਹ ਮਾਇਆ ਮਾਲਕਾ ਵੀ ਮੇਰੀ ਦਾਸੀ ਬਣ ਗਈ ਹੈ। ਜਿਹੜੀ ਪਹਿਲਾਂ ਮਾਇਆ ਮਾਲਕ ਬਣੀ ਸੀ ਨਾ ਇਸ ਹਿਰਦੇ ਤੇ, ਇਸ ਮਨ ਦੀ, ਮਨੁੱਖ ਦੀ ਮਾਇਆ ਮਾਲਕ ਬਣੀ ਹੋਈ ਸੀ, ਜਿੱਧਰ ਨੂੰ ਹੁਕਮ ਕਰਦੀ ਉੱਧਰ ਨੂੰ ਤੁਰਦਾ ਸੀ। ਤੇ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਆ ਗਿਆ, ਗੁਰੂ ਦਾ ਸਿਧਾਂਤ ਪੱਲੇ ਆ ਗਿਆ, ਫਿਰ ਹੁਣ ਇਹ ਮਾਇਆ ਜਿਹੜੀ ਆ ਇਹ ਵੀ ਮੇਰੀ ਸੇਵਕ ਬਣ ਕੇ ਕੰਮ ਕਰਦੀ ਆ। ਮਹਾਰਾਜ ਨੇ ਸਮਝਾਉਣਾ ਕੀਤਾ। ਹੁਣ ਇਹ ਹਿਰਦਾ ਘਰ ਮੇਰਾ ਆਪਣਾ ਘਰ ਬਣ ਗਿਆ ਹੈ, ਇਹ ਮਾਇਆ ਮਾਲਕਾ ਵੀ ਮੇਰੀ ਦਾਸੀ ਬਣ ਗਈ ਹੈ। ਇਹ ਅਮਰ ਹਮ ਗੁਰ ਕੀਏ ਦਰਬਾਰੀ। ਰਹਾਉ ਦੂਜਾ। ਗੁਰੂ ਨੇ ਇਸ ਨੂੰ ਮੇਰੀ ਸੇਵਕਾ ਬਣਾ ਦਿੱਤਾ ਹੈ ਤੇ ਮੈਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਰਹਿਣ ਵਾਲਾ ਬਣਾ ਦਿੱਤਾ ਹੈ। ਰਹਾਉ ਦੂਜਾ। ਆਸਾ ਮਹੱਲਾ ਪੰਜਵਾਂ। ਪ੍ਰਿਥਮੇ ਮਤਾ ਜੈ ਪੱਤਰੀ ਚਲਾਵੋ, ਦੁਤੀਏ ਮਤਾ ਦੁਇ ਮਾਨੁਖ ਪਹੁੰਚਾਵੋ। ਪਹਿਲਾਂ ਮੈਨੂੰ ਸਲਾਹ ਦਿੱਤੀ ਗਈ ਕਿ ਬੈਰੀ ਬਣ ਕੇ ਆ ਰਹੇ ਨੂੰ ਚਿੱਠੀ ਲਿਖ ਭੇਜਾਂ। ਪਹਿਲਾਂ ਮੈਨੂੰ ਸਲਾਹ ਦਿੱਤੀ ਗਈ ਕਿ ਬੈਰੀ ਬਣ ਕੇ ਆ ਰਹੇ ਨੂੰ ਚਿੱਠੀ ਲਿਖ ਭੇਜਾਂ। ਦੁਤੀਏ ਮਤਾ ਦੋਏ ਮਾਨੁਖ ਪਹੁੰਚਾਵੋ। ਫਿਰ ਸਲਾਹ ਮਿਲੀ ਕਿ ਮੈਂ ਉਸ ਪਾਸ ਦੋ ਮਨੁੱਖ ਅਪੜਾਵਾਂ, ਦੋ ਮਨੁੱਖ ਭੇਜਾਂ ਸੁਨੇਹਾ ਦੇ ਕੇ। ਤ੍ਰਿਤੀਏ ਮਤਾ ਕਿਸ ਕਰੋ ਉਪਾਇਆ। ਤੀਜੀ ਸਲਾਹ ਮਿਲੀ ਕਿ ਮੈਂ ਕੋਈ ਨਾ ਕੋਈ ਉਪਾਅ ਜ਼ਰੂਰ ਕਰਾਂ। ਮੈਂ ਸਭ ਕਿਛ ਛੋਡ ਪ੍ਰਭ ਤੂੰ ਹੀ ਧਿਆਇਆ। ਫਿਰ ਇਹ ਸਾਰੀਆਂ ਗੱਲਾਂ ਛੱਡ ਕੇ ਮਹਾਰਾਜ ਕਹਿੰਦੇ, ਸਮਝਾਉਂਦੇ ਨੇ, ਪਰ ਹੇ ਪ੍ਰਭੂ, ਹੋਰ ਸਾਰੇ ਯਤਨ ਛੱਡ ਕੇ ਮੈਂ ਸਿਰਫ ਤੈਨੂੰ, ਸਿਰਫ ਤੈਨੂੰ ਹੀ ਸਿਮਰਿਆ ਹੈ। ਉਹ ਛੱਡਤੀਆਂ ਸਲਾਹਾਂ ਜਿਹੜੀਆਂ ਮਿਲੀਆਂ ਸੀ ਮੈਨੂੰ ਵੀ ਆਹ ਕਰਾਂ ਤੇ ਉਹ ਕਰਾਂ, ਸਭ ਛੱਡ ਕੇ, ਵਹਿਮ ਭਰਮ, ਪੂਜਾ ਪੁਜਾਰੀਆਂ, ਮੰਨਤਾਂ ਮੰਤਾਵਾਂ ਸਭ ਛੱਡ ਕੇ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੈਨੂੰ ਧਿਆਇਆ, ਤੈਨੂੰ ਸਿਮਰਿਆ। ਫਿਰ ਮਹਾਰਾਜ ਨੇ ਦੱਸਿਆ ਅਗਲੇ 'ਚ, ਜਦੋਂ ਪਰਮਾਤਮਾ ਦਾ ਸਿਮਰਨ ਕੀਤਾ ਫਿਰ ਮਹਾ ਆਨੰਦ ਅਚਿੰਤ ਸਹਿਜਾਇਆ। ਪਰਮਾਤਮਾ ਦਾ ਆਸਰਾ ਲਿਆ ਬੜਾ ਆਤਮਿਕ ਆਨੰਦ ਮਿਲਦਾ ਹੈ। ਨਿਸ਼ਚਿੰਤਤਾ ਹੋ ਜਾਂਦੀ ਹੈ, ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ, ਚਿੰਤਾਵਾਂ ਖਤਮ, ਝੋਰੇ ਖਤਮ। ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਮਨੁੱਖ ਗੁਰੂ ਦੀ ਹਜ਼ੂਰੀ ਵਿੱਚ ਰਹਿੰਦਾ ਤੇ ਸਦਾ ਸੁੱਖ ਦੀ ਜ਼ਿੰਦਗੀ ਬਤੀਤ ਕਰਦਾ। ਅੱਗੇ ਮਹਾਰਾਜ ਨੇ ਦੱਸਿਆ, ਦੁਸ਼ਮਨ ਦੂਤ ਮੋਏ ਸੁਖ ਪਾਇਆ। ਇਹ ਰਹਾਉ ਵਾਲੇ ਬੰਦ ਆ ਜੀ। ਮਹਾਰਾਜ ਕਹਿੰਦੇ ਸਾਰੇ ਵੈਰੀ ਦੁਸ਼ਮਣ ਮੁੱਕ ਜਾਂਦੇ ਹਨ, ਕੋਈ ਦੁਸ਼ਮਣ ਨਹੀਂ ਜਾਪਦਾ, ਕੋਈ ਵੈਰੀ ਨਹੀਂ ਜਾਪਦਾ। ਇਸ ਤਰ੍ਹਾਂ ਅੰਤਰ ਆਤਮੇ ਸੁੱਖ ਮਿਲਦਾ ਹੈ। ਸਤਿਗੁਰ ਮੋ ਕੋ ਦੀਆ ਉਪਦੇਸ਼। ਸਤਿਗੁਰੂ ਨੇ ਮੈਨੂੰ ਸਿੱਖਿਆ ਦਿੱਤੀ, ਜੀਉ ਪਿੰਡ ਸਭ ਹਰ ਕਾ ਦੇਸ, ਕਿ ਇਹ ਜਿੰਦ ਤੇ ਇਹ ਸਰੀਰ ਸਭ ਕੁਛ ਪਰਮਾਤਮਾ ਦੇ ਰਹਿਣ ਲਈ ਥਾਂ ਹੈ। ਜਿਹੜਾ ਜੀਉ ਪਿੰਡ ਸਭ ਹਰ ਕਾ ਦੇਸ, ਵੀ ਆ ਜੀ ਆ ਜਿਹੜਾ ਬੋਲਦਾ ਮਨ ਅੰਦਰ ਤੇ ਆ ਸਰੀਰ ਅੰਦਰ, ਇਹ ਮਹਾਰਾਜ ਕਹਿੰਦੇ ਸਭ ਸਰੀਰ ਸਭ ਕੁਝ ਪਰਮਾਤਮਾ ਦੇ ਰਹਿਣ ਲਈ ਥਾਂ ਹੈ ਇਹ। ਜੋ ਕਿਛ ਕਰੀ ਸੋ ਤੇਰਾ ਤਾਣ। ਇਸ ਵਾਸਤੇ ਹੇ ਪ੍ਰਭੂ, ਮੈਂ ਜੋ ਕੁਝ ਵੀ ਕਰਦਾ ਹਾਂ ਤੇਰਾ ਆਸਰਾ ਲੈ ਕੇ ਕਰਦਾ ਹਾਂ। ਤੂੰ ਮੇਰੀ ਓਟ, ਤੂੰ ਹੈ ਦੀਵਾਨ। ਤੂੰ ਹੀ ਮੇਰੀ ਓਟ ਹੈ, ਤੂੰ ਹੀ ਆਸਰਾ ਹੈ। ਤੁਧ ਨੂੰ ਛੋੜ ਜਾਈਏ ਪ੍ਰਭ ਕੈ ਧਰ। ਮਹਾਰਾਜ ਕਹਿੰਦੇ ਹੇ ਪ੍ਰਭੂ, ਤੈਨੂੰ ਛੱਡ ਕੇ ਹੋਰ ਜਾਈਏ ਵੀ ਕਿਹੜੇ ਪਾਸੇ? ਆਨ ਨ ਬੀਆ ਤੇਰੀ ਸਮਸਰ, ਕਿਉਂਕਿ ਤੇਰੇ ਬਰਾਬਰ ਦਾ ਦੂਜਾ ਕੋਈ ਹੋਰ ਹੈ ਹੀ ਨਹੀਂ। ਤੇਰੇ ਸੇਵਕ ਕੋ ਕਿਸ ਕੀ ਕਾਣ। ਜਿਸ ਨੂੰ ਨਿਸ਼ਚਾ ਹੋਵੇ ਉਸ ਤੇਰੇ ਸੇਵਕ ਨੂੰ ਹੋਰ ਕਿਸ ਦੀ ਮੁਥਾਜੀ ਹੋ ਸਕਦੀ ਹੈ? ਸਾਕਤ ਭੂਲਾ ਫਿਰੇ ਬੇਵਾਣ। ਪਰ ਹੇ ਪ੍ਰਭੂ, ਤੈਥੋਂ ਟੁੱਟਾ ਹੋਇਆ ਮਨੁੱਖ ਕੁਰਾਹੇ ਪੈ ਕੇ ਮਾਨੋ ਉਜਾੜ ਵਿੱਚ ਭਟਕਦਾ ਫਿਰਦਾ ਹੈ। ਤੇਰੀ ਵਡਿਆਈ ਕਹੀ ਨਾ ਜਾਏ। ਹੇ ਪ੍ਰਭੂ, ਤੂੰ ਕਿੱਡਾ ਵੱਡਾ ਹੈ, ਇਹ ਗੱਲ ਮੈਥੋਂ ਬਿਆਨ ਨਹੀਂ ਕੀਤੀ ਜਾ ਸਕਦੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਲਵਾਂਗੇ ਜੀ।